ਸਿੰਘ ਜੀ, ਉਹਨਾਂ ਨੂੰ ਮੈਂ ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਦੀ ਸਟੇਜ ਤੇ ਪਹੁੰਚਣ ਤੇ ਜੀ ਆਇਆਂ ਆਖਦਾ, ਬਾਬਾ ਭੁਪਿੰਦਰ ਸਿੰਘ ਨੂੰ ਜੀ ਆਇਆਂ ਆਖਦਾ। ਆਓ ਦਸ ਮਿੰਟ ਵਾਸਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਜੋਤੀ ਸਰੂਪ ਵਾਲੇ, ਉਹਨਾਂ ਤੋਂ ਬਾਅਦ ਦਸ ਮਿੰਟ ਵਾਸਤੇ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ। ਸਾਧ ਸੰਗਤ ਜੀ, ਸਾਰੇ ਤੁਸੀਂ ਸਿਰਫ ਸਾਢੇ ਚਾਰ ਪੰਜ ਵਜੇ ਤੱਕ ਬਹਿ ਜਿਓ। ਜੇ ਤੁਸੀਂ ਸੰਤ ਬਾਬਾ ਮਾਨ ਸਿੰਘ ਜੀ, ਸੰਤ ਬਾਬਾ ਈਸ਼ਰ ਸਿੰਘ ਰਾੜੇ ਸਾਹਿਬ ਵਾਲਿਆਂ ਨੂੰ ਪਿਆਰ ਕਰਦੇ ਹੋ ਨਾ, ਤੇ ਕੋਈ ਗੱਲ ਨਹੀਂ, ਘਰ ਜਾ ਕੇ ਬਾਰਿਸ਼ ਨੇ ਮੁੱਖ ਮੋੜ ਲਿਆ, ਹੁਣ ਕਹਿੰਦੇ ਵੀ ਤੁਸੀਂ ਬੈਠੋ ਕੀਰਤਨ ਸੁਣੋ। ਇੰਦਰ ਦੇਵਤਾ ਬਹਿ ਗਿਆ ਆਰਾਮ ਨਾਲ, ਉਹ ਦਰਸ਼ਨ ਕਰਕੇ ਚਲਾ ਗਿਆ ਮਹਾਂਪੁਰਖਾਂ ਦੇ। ਹੁਣ ਤੁਸੀਂ ਬਹਿ ਜਾਓ ਤੇ ਦਰਸ਼ਨ ਕਰੋ ਸੰਤਾਂ ਦੇ, ਸੰਤਾਂ ਵਿੱਚ ਰੱਬ ਵਸਦਾ ਹੈ। ਆਓ ਸਾਰੇ ਪਿਆਰ ਨਾਲ ਸਰਵਣ ਕਰੀਏ।
ਵਾਹਿਗੁਰੂ ਜੀ, ਗੁਰੂ ਗਰੀਬ ਨਵਾਜ ਜੀਓ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮਿਲੇ ਸੰਤ ਕਿਛ ਕਹੀਐ ਸੁਣੀਐ, ਮਿਲੇ ਅਸੰਤ ਮਸਤ ਕਰ ਰਹੀਐ। ਬਾਬਾ ਬੋਲਣਾ ਕਿਆ ਕਹੀਐ, ਜੈਸੇ ਰਾਮ ਨਾਮ ਰਵ ਰਹੀਐ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ, ਮੂਰਖ ਸਿਉ ਬੋਲੇ ਝਖ ਮਾਰੀ। ਬੋਲਤ ਬੋਲਤ ਬੜੇ ਵਿਕਾਰਾ, ਬਿਨ ਬੋਲੇ ਕਿਆ ਕਰੇ ਵਿਚਾਰਾ। ਕਹੋ ਕਬੀਰ ਛੂਛਾ ਕਟ ਬੋਲੇ, ਭਰਿਆ ਹੋਏ ਸੋ ਕਬੂ ਨ ਡੋਲੇ। ਹੀਰੇ ਲਾਲਾਂ ਤੋਂ ਵੀ ਵੱਧ ਹਨ ਕੀਮਤੀ ਜੀ, ਮਿੱਠੇ ਬੋਲ ਸਾਧੂਆਂ ਦੇ ਜੀ। ਹੀਰੇ ਲਾਲਾਂ ਤੋਂ ਵੀ ਵੱਧ ਹਨ ਉਹ ਮਿੱਠੇ ਬੋਲ ਸਾਧੂਆਂ ਦੇ।
ਹੀਰੇ ਲਾਲਾਂ ਨਾਲੋਂ ਵੱਧ ਹਨ ਕੀਮਤੀ, ਮਿੱਠੇ ਬੋਲ ਸਾਧੂਆਂ ਦੇ। ਹੀਰੇ ਲਾਲਾਂ ਨਾਲੋਂ ਵੱਧ ਹਨ ਕੀਮਤੀ, ਮਿੱਠੇ ਬੋਲ ਸਾਧੂਆਂ ਦੇ। ਮਿੱਠੇ ਬੋਲ ਸਾਧੂਆਂ।
ਹੀਰੇ ਲਾਲਾਂ ਨਾਲੋਂ ਵੱਧ ਹਨ ਕੀਮਤੀ, ਮਿੱਠੇ ਬੋਲ ਸਾਧੂਆਂ ਦੇ।
ਹਰੇ ਜੀ ਮਿੱਠੇ ਬੋਲ ਸਾਧੂਆਂ, ਮੇਰੇ ਪਿਆਰੇ ਇਹ ਬੋਲ ਸਾਧੂਆਂ ਦੇ ਜੀ।
ਮੇਰੇ ਪਿਆਰੇ ਮਿੱਠੇ ਬੋਲ ਸਾਧੂਆਂ ਦੇ, ਮੇਰੇ ਪਿਆਰੇ ਜੀ ਮਿੱਠੇ ਬੋਲ ਸਾਧੂਆਂ ਦੇ, ਪਿਆਰੇ ਜੀ ਮਿੱਠੇ ਬੋਲ।
ਵਾਹ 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 ਜੀ ਮਿੱਠੇ ਬੋਲ ਸਾਧੂਆਂ, ਵਾਹ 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 ਉਹ ਮਿੱਠੇ ਬੋਲ ਸਾਧੂਆਂ ਦੇ ਜੀ।
ਮੇਰੇ ਪਿਆਰੇ ਮਿੱਠੇ ਬੋਲ ਸਾਧੂਆਂ ਦੇ, ਮੇਰੇ ਪਿਆਰੇ ਜੀ ਮਿੱਠੇ ਬੋਲ ਸਾਧੂਆਂ ਦੇ, ਪਿਆਰੇ ਜੀ।
ਮਿੱਠ ਬੋਲੜਾ ਜੀ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨ ਬੋਲੇ ਕੋ ਕੌੜਾ ਬੋਲ ਨ ਜਾਣੈ ਪੂਰਨ ਭਗਵਾਨੈ, ਔਗੁਣ ਕੋ ਨਾ ਚਿਤਾਰੈ। ਪਰਮ ਸਨਮਾਨ ਜੋ ਗੁਰੂ ਪਿਆਰਿਓ, ਗੁਰੂ ਸਵਾਰਿਓ, ਮਹਾਂਪੁਰਖਾਂ ਦੇ ਸੰਗਿਓ, ਰੰਗੀਆਂ ਹੋਈਆਂ ਰੂਹਾਂ, ਸਾਧ ਕਾ ਸੰਗ ਨਾਮ ਕਾ ਰੰਗ। ਰਤੇ ਸਹੀ ਜੇ ਮੁਖ ਨਾ ਮੁੜਨ, ਜਿਨੀ ਸੰਜਾਤਾ ਸਾਈਂ, ਚੜ ਚੜ ਪਾਉਂਦੇ ਕੱਚੇ ਬਿਰੀ ਜਿੰਨੇ ਕਾਰ ਨਾ ਆਈ। ਸੰਤ ਹਰੇਕ ਨਹੀਂ ਹੁੰਦਾ। ਮੇਰਾ ਵੀ ਨਾਂ ਲੈ ਤਾਂ ਇੱਕ ਵੀ ਗੁਣ ਨਹੀਂ ਹੈਗਾ, ਸੰਤ ਵਾਲੀ ਗੱਲ ਇੱਕ ਵੀ ਨਹੀਂ ਹੈ। ਪੁੱਛੋ ਕਿਵੇਂ, ਸੰਤ ਦੀ ਪਰਿਭਾਸ਼ਾ ਕੀ ਆ? ਸਾਸ ਗਰਾਸ ਨ ਵਿਸਰੈ ਹਰਨਾਮਾ ਮਨ ਮੰਤ, ਤਨ ਸਹੀ ਨਾਨਕਾ ਪੂਰਨ ਸੋਈ।
ਸੰਤ।
ਦਾਸ ਨੇ ਤੀਹ ਸਾਲ ਸੰਗਤ ਕੀਤੀ ਹੈ ਪੇਵੇ ਵਾਲੇ ਮਹਾਂਪੁਰਖਾਂ ਦੀ। ਸ਼੍ਰੀਮਾਨ ਸੰਤ ਈਸਰ ਸਿੰਘ ਜੀ ਮਹਾਰਾਜ ਲਿਬੜੇ ਵਾਲੇ ਦੁਆ ਲਾਉਂਦੇ ਹੁੰਦੇ, ਛੋਟੇ ਛੋਟੇ ਹੁੰਦੇ ਸੀ ਉੱਥੇ ਫੌਜੀ ਪਲਾਟਾਂ 'ਚ, ਜਾਂ ਕੱਪੜਾ ਵੇਚਦਾ ਆਉਂਦੇ ਹੁੰਦੇ ਸੀ ਨਾ, ਉਹਨਾਂ ਸਮੇਂ 'ਚ ਲੱਖ ਲੱਖ ਡੇਢ ਡੇਢ ਲੱਖ ਦਾ ਕੱਟ ਦੇਖਿਆ ਉਹਨਾਂ ਮਹਾਂਪੁਰਖਾਂ ਦਾ ਸਮੇਂ ਉੱਪਰ ਨੂੰ ਜਾਨਵਰ ਵੀ ਬੋਲ ਕੇ ਨਹੀਂ ਸੀ ਲੰਘਦਾ, ਐਸੇ ਮਿੱਠੀ ਬਾਤ ਸੀ ਉਹਨਾਂ ਦੀ।
ਖਿਮਾ ਕਰ ਦਿਓ ਗੁਰਸਿੱਖ ਪਿਆਰਿਓ, ਸੰਤ ਹਰੇਕ ਨਹੀਂ ਹੋ ਸਕਦਾ। ਜਿਹਨੀ ਦਸੰਦੜਿਆ ਦੁਰਮਤ ਵੰਜਾ ਮਿੱਤਰ ਸਾਡੜੇ ਸੇਈ, ਹਉ ਟੰਡੇ ਦੀ ਜਗ ਜਨ ਨਾਨਕ ਵਿਰਲੇ।
ਏ
ਸਾਧ ਨਾਮ ਨਿਰਮਲਤਾ ਕੇ ਕਰਮ, ਆਠ ਪਹਿਰ ਪਰ ਬਸੇ ਹਜੂਰੇ, ਕਉ ਨਾਨਕ ਸੇਈ ਜਨ ਪੂਰੇ।
ਪੂਰੇ।
ਇੱਥੇ ਮੇਰੇ ਵਰਗੇ ਦਾ ਭੇਖ ਦਿਖਾਇਆ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਬੋਹੇ ਲੀਨ। ਗੁਰਸਿੱਖ ਪਿਆਰੋ, ਭੇਖ ਨੂੰ ਸੰਤ ਨਹੀਂ ਦੁਨੀਆ ਭੇਖ ਨੂੰ ਸੰਤ ਕਹਿੰਦੀ ਹੈ, ਬਿਲਕੁਲ ਨਹੀਂ। ਸੰਤ ਕਮਾਈ ਦਾ ਨਾਮ ਆ, ਸੰਤ ਗੁਣਾਂ ਦਾ ਨਾਮ ਆ। ਗੁਰਸਿੱਖ ਪਿਆਰੋ, ਜੇ ਕਿਤੇ ਗਿਣਤੀ ਕਰਦੇ ਜਾਓ ਗੁਣ ਨਹੀਂ ਗਿਣੇ ਜਾ ਸਕਦੇ ਮਹਾਂਪੁਰਖਾਂ ਦੇ। ਸ਼੍ਰੀਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ, ਸੰਤ ਬਾਬਾ ਮਾਨ ਸਿੰਘ ਜੀ ਮਹਾਂਪੁਰਖ ਬ੍ਰਹਮ ਗਿਆਨੀ ਤਤਵੇਤੇ, ਉਹਨਾਂ ਦੇ ਸੰਗੀ ਸਾਥੀ ਸਾਧ ਸੰਗਤ ਜੀ ਸਤਿਕਾਰਯੋਗ ਪਵਿੱਤਰ ਆਤਮਾ ਸੰਤ ਬਾਬਾ ਮਨਮੋਹਨ ਸਿੰਘ ਜੀ ਲੰਗਰਾਂ ਵਾਲੇ। ਸਾਧ ਸੰਗਤ ਜੀ ਖਿਮਾ ਕਰ ਦਿਓ, ਕੱਪੜਾ ਨਹੀਂ ਸੰਤ ਹੁੰਦਾ, ਕੱਪੜੇ ਦਾ ਘੰਟੇ ਦੋ ਘੰਟੇ ਦਾ ਕੰਮ ਹੈ, ਜੀ ਤੋਂ ਮਰਜ਼ੀ ਸਵਾ ਕੇ ਪਾ ਲਓ, ਕਿਹੜਾ ਕਿਸੇ ਤੋਂ ਲਾਇਸੈਂਸ ਲੈਣਾ, ਕੋਈ ਲਾਇਸੈਂਸ ਨਹੀਂ ਇਸ ਗੱਲ ਦਾ। ਕੱਪੜਿਆਂ ਨੂੰ ਸੰਤ ਨਾ ਕਿਹੋ ਗੁਰਸਿੱਖ ਪਿਆਰੋ। ਮਹਾਂਪੁਰਖਾਂ ਦੇ ਕੋਲ ਬੈਠ ਬੈਠ ਕੇ ਦੇਖਿਆ ਸਾਧ ਸੰਗਤ ਜੀ, ਚੌਵੀ ਘੰਟੇ ਦਿਨ ਰਾਤ ਵਾਹਿਗੁਰੂ ਦਾ ਸਿਮਰਨ ਚੱਲਦਾ ਸੀ ਪੇਵੇ ਵਾਲਿਆਂ ਦਾ, ਚੌਵੀ ਘੰਟੇ ਦਾ ਸਿਮਰਨ ਸੀ ਗੁਰਸਿੱਖ ਪਿਆਰੋ। ਮਹਾਂਪੁਰਖਾਂ ਦਾ ਜੀਵਨ ਬੜਿਆ, ਇਕਵੰਜਾ ਬਵੰਜਾ ਸਾਲ ਦੀ ਗੱਲ ਕਰਦੇ ਸੀ, ਕਾਪੀਆਂ ਲੈ ਕੇ ਰਾੜਾ ਸਾਹਿਬ ਤੋਂ ਦਾਸ ਨੇ ਪੜ੍ਹੀਆਂ ਸਾਰੇ ਸਾਰੇ ਕੀਰਤਨਾਂ ਦੀਆਂ। ਓ ਮਨਾ ਮੇਰੇ ਆਵੇ, ਥੋੜਾ ਜਿਹਾ ਉੱਚੇ ਬੋਲ ਦੋ, ਸਮਾਪਤੀ ਕਰ ਦੇਣਾ, ਸਮਾਂ ਨਹੀਂ ਹੈ। ਸਾਡੇ ਮਹਾਂਪੁਰਖ ਪੜ੍ਹਿਆ ਕਰਦੇ, ਮੈਂ ਪੜ੍ਹ ਦਵਾਂ ਜੀ ਟੱਡਾ ਸਾਹਿਬ ਵਾਲਿਓ, ਤੁਹਾਡੀ ਧਾਰਨਾ ਪੜ੍ਹ ਦਵਾਂ ਕਿ ਹੋਰ ਪੜ੍ਹ ਦਵਾਂ? ਅੱਜ ਚੇਤੇ ਆਉਂਦੇ ਜੀ ਮਿੱਠੇ ਬੋਲ ਫਕੀਰਾ ਤੇਰੇ, ਚੇਤੇ ਆਉਂਦੇ ਜੀ ਮਿੱਠੇ ਬੋਲ ਫਕੀਰਾ ਤੇਰੇ ਜੀ।
ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ,
ਪੜਿਓ ਗੱਜ ਕੇ। ਆ ਪੇਵੇ ਵਾਲੇ ਬੋਲਦੇ ਅੰਦਰੋਂ ਤੁਹਾਡੇ। ਮਿੱਠੇ ਬੋਲ ਫਕੀਰਾ ਤੇਰੇ, ਮਿੱਠੇ ਬੋਲ ਫਕੀਰਾ ਤੇਰੇ ਜੀ,
ਮਿੱਠੇ ਬੋਲ ਫਕੀਰਾ ਤੇਰੇ, ਬੋਲ ਫਕੀਰਾ ਤੇਰੇ।
ਮਿੱਠੇ ਬੋਲ ਫਕੀਰਾ, ਮਿੱਠੇ ਬੋਲ ਫਕੀਰਾ ਤੇਰਾ।
ਬੋਲ ਫਕੀਰਾ ਤੇਰੇ, ਬੋਲ ਫਕੀਰਾ ਤੇਰੇ।
ਬਾਬਾ ਅੱਜ ਚੇਤੇ ਆਉਂਦੇ ਜੀ ਮਿੱਠੇ ਬੋਲ ਫਕੀਰਾ, ਅੱਜ ਚੇਤੇ ਆਉਂਦੇ ਜੀ ਮਿੱਠੇ ਬੋਲ ਫਕੀਰਾ ਤੇਰਾ।
ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ।
ਉਹ ਮਿੱਠੇ ਬੋਲ ਮਹਾਂਪੁਰਖਾਂ ਦੇ ਗੁਰਸਿੱਖ ਪਿਆਰੋ, ਕਿਉਂ ਇੱਕ ਓੰਕਾਰ ਤੋਂ ਅਠਾਰਾਂ ਵੀਹ ਤੱਕ ਪੜ੍ਹਦੇ ਚਲੇ ਜਾਓ, ਕਿਤੇ ਇੱਕ ਵੀ ਕੌੜਾ ਸ਼ਬਦ ਹੋਏ ਤਾਂ ਲੱਖ ਲਾਹਨਤ ਕਹਿ ਦਿਓ। ਓਏ ਫਰਕ ਕੀ ਪੈ ਗਿਆ ਗੁਰੂ ਤੇ ਸੰਤਾਂ ਵੀ ਸਾਡੇ 'ਚ ਕੀ ਫਰਕ ਪੈ ਗਿਆ? ਉਹ ਸਾਨੂੰ ਬਾਣੀ ਪੜ੍ਹਨ ਵਾਲਿਆਂ ਨੂੰ ਮਿੱਠਾ ਨਹੀਂ ਬੋਲਣਾ ਆਇਆ ਤੇ ਮਹਾਂਪੁਰਖਾਂ ਨੇ ਕਿਤੇ ਕੌੜਾ ਸ਼ਬਦ ਨਹੀਂ ਬੋਲਿਆ ਜ਼ਿੰਦਗੀ ਭਰ। ਇੱਕ ਵੀ ਸ਼ਬਦ ਕੌੜਾ ਦਿਖਾ ਦਿਓ, ਇੱਕ ਓੰਕਾਰ ਤੋਂ ਅਠਾਰਾਂ ਵੀਹ ਕਿਤੇ ਵੀ ਕੌੜਾ ਦਿਖਾ ਦਿਓ। ਅਸੀਂ ਵੀ ਕਹਿ ਦਿੰਦੇ ਹਾਂ ਜੇ ਆ ਗਏ ਨਾ ਧਨਾਸਰੀ ਮਹੱਲਾ ਪਹਿਲਾ ਜੀਉ ਤਪ ਤਪ ਕਰੇ ਬਾਬਾ ਜੀ ਮਰ ਗਏ। ਮੈਂ ਕਿਉਂ ਐਡਾ ਕੌੜਾ ਐਡਾ ਕੌੜਾ ਲੈ, ਨਾਲੇ ਕਹਿੰਦੇ ਨਿਰੰਕਾਰ ਨਾਲ ਹੁਕਮਨਾਮੇ ਨੂੰ ਭਾਈ ਵਿਚਾਰਾ ਮੇਰੇ ਵਰਗਾ ਲੱਭਦਾ ਫਿਰ ਵੀ ਉਹ ਪੜ੍ਹਦੇ ਗੁਰਪੂਰੇ। ਹਾਂ ਕਹਿੰਦੇ ਹੁਣ ਵਧੀਆ ਲੈ, ਸਾਡੇ ਆਪਣੇ ਲਾਣੇ ਦੀ ਗੱਲ ਆ, ਦੂਜੇ ਦੀ ਨਹੀਂ। ਮਿੱਠਾ ਬੋਲਦੇ ਨੀਵਾਂ ਹੋ ਕੇ ਤੇ ਮਿੱਠਾ ਨਿਬੜ ਚੱਲਣਾ। ਸਾਰੀ ਜ਼ਿੰਦਗੀ ਲੰਘਾਤੀ ਮਹਾਂਪੁਰਖਾਂ ਨੇ, ਸਮਾਂ ਆਗਿਆ ਨਹੀਂ ਦਿੰਦਾ, ਮੈਂ ਅੱਗੇ ਨਹੀਂ ਜਾਣਾ। ਸੰਤ ਬਾਬਾ ਮਨੇ ਸਿੰਘ ਜੀ ਮਹਾਂਪੁਰਖ, ਸੰਤ ਬਾਬਾ ਇਕਬਾਲ ਸਿੰਘ ਜੀ ਮਹਾਂਪੁਰਖ, ਸੰਤ ਬਾਬਾ ਗੜੀ ਸਾਹਿਬ ਜੀ, ਸੰਤ ਬਾਬਾ ਸੁਰਜਨ ਸਿੰਘ ਜੀ, ਸੰਤ ਬਾਬਾ ਲਾਲ ਸਿੰਘ ਜੀ, ਸਾਰੇ ਸੰਤ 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 ਬਣਾਤੇ। ਭੁੱਲਾਂ ਚੁੱਕਾਂ ਦੀ ਖਿਮਾ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸੰਤ ਬਲਵਿੰਦਰ ਸਿੰਘ ਜੀ ਜੋਤੀ ਸਰੂਪ ਵਾਲੇ, ਜਿਨ੍ਹਾਂ ਨੇ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਦਸ ਮਿੰਟ ਵਾਸਤੇ ਸੰਤ।